ਹਾਏ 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 ਹਾਏ। ਜੇਲਾਂ ਵਿੱਚ ਬੰਦ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੇ ਸਾਡੇ ਜਿਹੜੇ ਪ੍ਰਧਾਨ ਸੈਕਟਰੀ ਜਿਹੜੇ ਚੱਕੇ ਗਏ ਆ ਪੁਲਿਸ ਵੱਲੋਂ, ਉਹਨਾਂ ਨੂੰ ਵੀ ਜਿਹੜਾ ਰਿਹਾ ਕੀਤਾ ਜਾਵੇ। ਅਗਰ ਨਹੀਂ ਕੀਤਾ ਜਾਂਦਾ ਤੇ ਇਹ ਹੜਤਾਲ ਜਿਹੜੀ ਆ ਅੱਜ ਤਾਂ ਇੱਕ ਦਿਨ ਦੀ ਆ, ਹੋ ਸਕਦਾ ਵੀ ਅਣਮਿੱਥੇ ਸਮੇਂ ਦਾ ਰੂਪ ਧਾਰਨ ਕਰ ਜਾਵੇ। ਹਾਏ ਹਾਏ ਹਾਏ। ਜ਼ੋਰ ਦੀ ਕਰੋ ਸਿਆਪਾ, ਹਾਏ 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 ਹਾਏ। ਵਿੱਚ ਨਾ ਤਾਂ ਬੈਟਰੀਆਂ, ਨਾ ਬੱਸਾਂ ਦੇ ਥੱਲੇ ਟਾਇਰ, ਇੱਥੋਂ ਤੱਕ ਕਿ ਮਕੈਨਿਕ ਵੀ ਜਿਹੜਾ ਵਾ ਉਹ ਵੀ ਡਰਾਈਵਰ ਕੰਡਕਟਰਾਂ ਦੀਆਂ ਘਾਟਾਂ ਨੇ। ਸਰਕਾਰ ਨੂੰ ਸਾਡੀ ਜਿਹੜੀ ਆ ਪੁਰਜ਼ੋਰ ਅਪੀਲ ਆ ਵੀ ਸਾਨੂੰ ਤੇ ਪੱਕੇ ਕੀ ਕਰਨਾ, ਕਮ ਸੇ ਕਮ ਅਦਾਰੇ ਨੂੰ ਚਲਾਉਣ ਜੋਗਾ ਤੇ ਕਰ ਦਿਓ। ਪੰਜਾਬ ਸਰਕਾਰ ਹਾਏ ਹਾਏ।
ਜੀ ਸਰ, ਆਪਣਾ ਨਾਮ ਦੱਸ ਕੇ ਔਰ ਜਿਹੜਾ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ।
ਮੈਂ ਪਨਬਸ P R T C contractor worker union Amritsar one ਤੋਂ ਡਿਪੂ ਪ੍ਰਧਾਨ ਹੀਰਾ ਸਿੰਘ ਜੀ।
ਜਿਹੜਾ ਅੱਜ ਧਰਨਾ ਲਗਾਇਆ ਗਿਆ, ਕੀ
ਜਿਹੜਾ ਅੱਜ ਦਾ ਧਰਨਾ ਲੱਗ- ਲਗਾਇਆ ਗਿਆ ਜੀ, ਇਹ ਪਿਛਲੇ ਦਿਨਾਂ ਤੋਂ ਸਾਡੇ ਅਠਾਈ ਤਰੀਕ ਤੋਂ ਸਾਡੇ ਜਿਹੜੇ ਆ ਸਾਥੀ ਆ ਕੁਝ, ਉਹ ਜੇਲ੍ਹਾਂ ਦੇ ਵਿੱਚ ਪਰਚੇ ਤਿੰਨ ਸੌ ਸੱਤ ਵਰਗੇ ਪਰਚੇ ਕਰਕੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਸੀ ਜੇਲ੍ਹਾਂ ਦੇ ਵਿੱਚ, ਜਿਹਦੇ ਵਿੱਚੋਂ ਸਾਡੇ ਦਸ ਸਾਥੀ ਅਜੇ ਵੀ ਸੰਗਰੂਰ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਉਹ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤੇ ਉਸ ਸਬੰਧ ਦੇ ਵਿੱਚ ਜਿਹੜਾ ਵਾ ਅਸੀਂ ਆਪਣਾ ਅੱਜ ਮੁਕੰਮਲ ਜਿਹੜਾ ਵਾ ਪਨਬਸ ਤੇ ਪੀਆਰਟੀਸੀ ਦਾ ਚੱਕਾ ਜਾਮ ਕੀਤਾ ਵਾ। ਅਸੀਂ ਤੇ ਸਰਕਾਰ ਤੋਂ ਪੁਰਜ਼ੋਰ ਜਿਹੜੀ ਆ ਮੰਗ ਕਰਦੇ ਆ ਵੀ ਇੱਕ ਜਿਹੜਾ ਵਾ ਸਾਡੀਆਂ ਜੇਲ੍ਹਾਂ 'ਚ ਡੱਕੇ ਹੋਏ ਸਾਥੀ ਆ, ਉਹਨਾਂ ਨੂੰ ਤੁਰੰਤ ਰਿਹਾ ਕਰਨ ਤੇ ਜਿਹੜੇ ਅੱਜ ਰਾਤ ਦੇ ਸਮੇਂ ਬੰਦੇ ਸਾਡੇ ਜਿਹੜੇ ਪ੍ਰਧਾਨ ਸੈਕਟਰੀ ਜਿਹੜੇ ਚੱਕੇ ਗਏ ਆ ਪੁਲਿਸ ਵੱਲੋਂ, ਉਹਨਾਂ ਨੂੰ ਵੀ ਜਿਹੜਾ ਰਿਹਾ ਕੀਤਾ ਜਾਵੇ। ਅਗਰ ਨਹੀਂ ਕੀਤਾ ਜਾਂਦਾ ਤੇ ਇਹ ਹੜਤਾਲ ਜਿਹੜੀ ਆ ਅੱਜ ਤਾਂ ਇੱਕ ਦਿਨ ਦੀ ਆ, ਹੋ ਸਕਦਾ ਵੀ ਅਣਮਿੱਥੇ ਸਮੇਂ ਦਾ ਰੂਪ ਧਾਰਨ ਕਰ ਜਾਵੇ।
ਕਿਉਂ ਨਹੀਂ ਸਰਕਾਰਾਂ ਤੁਹਾਡੀਆਂ ਮੰਗਾਂ ਨੂੰ ਮੰਨਦੀਆਂ? ਕੀ ਮੰਨਦਾ?
ਅਸੀਂ ਤੇ ਸਰਕਾਰ ਨੂੰ ਇਹੋ ਗੁਹਾਰ ਬਾਰ-ਬਾਰ ਲਾਉਂਦੇ ਆ ਵੀ ਆਪਣੇ ਅਦਾਰੇ ਜਿਹੜੇ ਆ, ਅਸੀਂ ਜਿਹੜੀ ਲੜਾਈ ਲੜ ਰਹੇ ਆ ਜੀ, ਆਪਣਾ ਅਦਾਰਾ ਬਚਾਉਣ ਦੀ ਲੜਾਈ ਲੜ ਰਹੇ ਆ। ਜਿਵੇਂ ਕਿ ਪਿਛਲੇ ਦਿਨੀ ਜਿਹੜੇ ਸਾਡੇ ਬੰਦੇ ਸਾਥੀ ਆ ਉਹ ਜੇਲ੍ਹਾਂ ਦੇ ਵਿੱਚ ਧੱਕੇ ਗਏ ਆ, ਸਿਰਫ ਸਾਡਾ ਪ੍ਰੋਟੈਸਟ ਕੀ ਸੀ ਕਿ ਮਹਿਕਮੇ ਦਾ ਨਿੱਜੀਕਰਨ ਨਾ ਹੋਵੇ, ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਪ੍ਰਾਈਵੇਟ ਪਾਈਆਂ ਜਾ ਰਹੀਆਂ ਮਹਿਕਮੇ ਦੇ ਵਿੱਚ, ਉਸ ਦੇ ਵਿਰੋਧ ਵਜੋਂ ਅਸੀਂ ਜਿਹੜਾ ਉਹ ਲੜਾਈ ਲੜ ਰਹੇ ਸੀ। ਅਸੀਂ ਡਿਪਾਰਟਮੈਂਟ ਨੂੰ ਬਚਾਉਣ ਦੀ ਗੱਲ ਕਰਦੇ ਆ। ਤੁਹਾਡੇ ਮਾਧਿਅਮ ਮਾਧੀ ਰਾਮ ਤੁਹਾਡੇ ਮਾਧਿਅਮ ਰਾਹੀਂ ਦੱਸ ਦਿੰਨੇ, ਅਸੀਂ ਦੱਸਣਾ ਚਾਹੁੰਦੇ ਆ ਵੀ ਸਾਡੇ ਡਿਪੂ ਦੇ ਵਿੱਚ ਨਾ ਤਾਂ ਬੈਟਰੀਆਂ, ਨਾ ਬੱਸਾਂ ਦੇ ਥੱਲੇ ਟਾਇਰ, ਇੱਥੋਂ ਤੱਕ ਕਿ ਮਕੈਨਿਕ ਵੀ ਜਿਹੜਾ ਵਾ ਉਹ ਵੀ ਡਰਾਈਵਰ ਕੰਡਕਟਰਾਂ ਦੀਆਂ ਘਾਟਾਂ ਨੇ। ਸਰਕਾਰ ਨੂੰ ਸਾਡੀ ਜਿਹੜੀ ਆ ਪੁਰਜ਼ੋਰ ਅਪੀਲ ਆ ਵੀ ਸਾਨੂੰ ਤੇ ਪੱਕੇ ਕੀ ਕਰਨਾ, ਕਮ ਸੇ ਕਮ ਅਦਾਰੇ ਨੂੰ ਚਲਾਉਣ ਜੋਗਾ ਤੇ ਕਰ ਦਿਓ। ਇਹਨਾਂ ਦੇ ਟਾਇਰ ਤੇ ਸਪੇਅਰ ਪਾਰਟ ਤੇ ਬੈਟਰੀਆਂ ਜਿਹੜੀਆਂ ਉਹ ਦਿੱਤੀਆਂ ਜਾਣ ਤਾਂ ਕਿ ਜਿਹੜਾ ਮਹਿਕਮਾ ਵਾ ਉਹ ਸ- ਜਿਹੜੀ ਜਨਤਾ ਨੂੰ ਸੇਵਾ ਵਾ ਉਹ ਨਿਰਵਿਘਨ ਸੇਵਾ ਜਿਹੜੀ ਦੇ ਸਕੇ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਔਰ ਜਿਹੜਾ ਅੱਜ ਧਰਨਾ ਲਗਾਇਆ ਗਿਆ ਕੀ?
ਅੱਜ ਦਾ ਧਰਨਾ ਜਿਹੜਾ ਸਾਡਾ ਜੀ, ਇਹ ਜਿਹੜੇ ਸਾਥੀ ਸਾਡੇ ਸੰਗਰੂਰ ਦਾ ਸਾਥੀ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨੂੰ ਅੱਜ ਬਹੱਤਰ ਤਿਹੱਤਰ ਦਿਨ ਹੋ ਗਏ ਆ। ਉਹਨਾਂ ਨੂੰ ਛੁਡਵਾਉਣ ਵਾਸਤੇ ਤੇ ਜਿਹੜੇ ਕੋਈ ਸਾਥੀ ਸਾਡੇ ਜਿਹੜੇ ਡਿਊਟੀਆਂ ਤੋਂ ਫਾਰਗ ਕੀਤੇ ਗਏ ਸੀ, ਉਹਨਾਂ ਨੂੰ ਡਿਊਟੀਆਂ ਤੇ ਪਾਉਣ ਵਾਸਤੇ ਸਾਡਾ ਧਰਨਾ ਆ। ਦੂਸਰੀ ਗੱਲ ਸਾਡੀ ਕਿ ਸਰਕਾਰ ਵੱਲੋਂ ਜਿਹੜੇ ਸਾਡੇ ਮਹਿਕਮੇ ਦਾ ਜਿਹੜਾ ਉਹ ਭੱਠਾ ਬਿਠਾਇਆ ਜਾ ਰਿਹਾ, ਨਾ ਟਾਇਰ ਨੇ ਗੱਡੀਆਂ ਨੂੰ, ਨਾ ਬੈਟਰੀਆਂ, ਜਿਨ੍ਹਾਂ ਤੋਂ ਜਿਹੜੀਆਂ ਉਹ ਗੱਡੀਆਂ ਜਿਹੜੀਆਂ ਉਹ ਡੀਪੂਆਂ ਦਾ ਸ਼ਿੰਗਾਰ ਬਣ ਕੇ ਖਲੋਤੀਆਂ ਨੇ। ਅਸੀਂ ਇਸ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਆ ਉਹ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਆ ਵੀ ਪਬਲਿਕ ਨੂੰ ਪਬਲਿਕ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਤੁਰੰਤ ਸਪੇਅਰ ਪਾਰਟ ਦਾ ਸਮਾਨ ਆ, ਟਾਇਰ ਆ, ਬੈਟਰੀਆਂ, ਉਹ ਡੀਪੂਆਂ ਨੂੰ ਮੁਹੱਈਆ ਕਰਾਇਆ ਜਾਵੇ। ਅਸੀਂ ਇਸ ਮਹਿਕਮੇ ਨੂੰ ਬਚਾਉਣ ਦੀ ਖਾਤਰ ਇਹ ਜਿਹੜਾ ਸਭ ਕੁਝ ਜਿਹੜਾ ਉਹ ਕਰਨ ਰਹੇ ਆ।
ਤੇ ਜੇ ਨਾ ਤੁਹਾਡੀ ਸਰਕਾਰ ਮੰਨਦੀ ਜਿਹੜੀ ਕੀਤੀ ਫਿਰ?
ਜੇ ਸਰਕਾਰ ਨਹੀਂ ਮੰਨਦੀ, ਇਹ ਸਾਡੀ ਜਿਹੜੀ ਹੜਤਾਲ ਆ, ਇਹ ਲੰਮਾ ਸਿਰਾ ਸਮਾਂ ਵੀ ਇਹ ਚੱਲ ਸਕਦੀ ਆ, ਇਹ ਅਣਮਿੱਥੇ ਸਮੇਂ ਦਾ ਰੂਪ ਵੀ ਧਾਰਨ ਕਰ ਸਕਦੀ ਹੈ।
ਕਾਹਦੀ ਗੱਲੋਂ ਜੇਲ੍ਹਾਂ 'ਚ ਬੰਦ ਕੀਤੇ ਗਏ ਤੁਹਾਡੇ ਬੰਦੇ?
ਉਹ ਘਰਾਂ ਤੋਂ ਚੁੱਕ ਕੇ ਪਿੱਛੇ ਸਾਡੀ ਜਦੋਂ ਇਹਨਾਂ ਨੇ ਗੇਟ ਰੈਲੀਆਂ ਅਸੀਂ ਰੱਖੀਆਂ ਸੀ, ਸ਼ਾਂਤਮਈ ਸਾਡਾ ਗੇਟ ਰੈਲੀਆਂ ਦਾ ਪ੍ਰੋਗਰਾਮ ਸੀ, ਸਰਕਾਰ ਬੁਖਲਾਹਟ ਵਿੱਚ ਆਣ ਕੇ ਤੇ ਸਾਡੇ ਸਾਥੀਆਂ ਨੂੰ ਘਰਾਂ ਤੋਂ ਚੁੱਕ ਕੇ ਤਿੰਨ ਸੌ ਸੱਤ ਵਰਗੇ ਜਿਹੜੇ ਪਰਚੇ ਸਾਡੇ ਸਾਥੀਆਂ ਤੇ ਪਾ ਕੇ ਜੇਲ੍ਹਾਂ ਵਿੱਚ ਡੱਕਤੇ।